ਆਪਣੇ ਚੈਨਲ ਤੇ ਹੈ ਤੁਹਾਡਾ ਸਵਾਗਤ। ਮੈਂ ਤੇ ਮੋਹਦੀਪ ਆਪਣਾ ਟੂਰ ਤਾਂ ਅਸੀਂ ਲਾ ਆਏ ਸੀ ਮੂਸੇ ਤੱਕ, ਤੇ ਹੁਣ ਚੱਲੇ ਹਾਂ ਅਸੀਂ ਛੱਪੜਾਂ ਵਾਲੇ ਖੇਤ, ਹਨਾ ਪੁੱਤ? ਜਿੱਥੇ ਮੇਰੇ ਪੁੱਤ ਨੇ ਕੱਲ੍ਹ ਨਵੀਂ ਮੋਟਰ ਲਾਈ ਹੈ ਸੋਲਰ ਵਾਲੀ, ਕਿਉਂਕਿ ਪਿਛਲੀ ਜਿਹੜੀ ਖਰਾਬ ਹੋ ਗਈ ਸੀ, ਡੂੰਘਾ ਪਾਣੀ ਹੋਣ ਦਾ ਕਰਕੇ ਮੋਨੋਬਲਾਕ ਹੋ ਗਈ ਸੀ ਬੰਦ, ਤੇ ਸਮਰਸੀਬਲ ਪਾਈ ਆ। ਤੇ ਰਾਤ ਪੁੱਤ ਗੱਡੀ ਵੇਚਤੀ ਆਪਣੀ ਲਿਆਂਦੀ ਸੀ, ਹੈਂ? ਵੇਚਤੀ। ਰਾਤ ਗੱਡੀ ਵੀ ਅਸੀਂ ਸੇਲ ਕਰਤੀ ਜਿਹੜੀ ਵੇਚਣ ਵਾਸਤੇ ਲਿਆਂਦੀ ਸੀ। ਤੇ ਹੁਣ ਅਸੀਂ ਚੱਲੇ ਆਂਗੇ ਪਹੀ ਦੇ ਟੂਰ ਤੇ, ਕਿਉਂਕਿ ਪਹੀ ਦੇ ਉੱਤੇ ਵੀਡੀਓ ਥੋੜ੍ਹੀ ਬਣਾਉਣੀ ਸੌਖੀ ਹੈ, ਸੜਕ ਤੇ ਟ੍ਰੈਫਿਕ ਬਾਹਲੀ ਹੈ, ਛੋਟਾ ਹੈਗਾ, ਕਈ ਵਾਰ ਕੋਈ ਮਸ਼ੀਨਰੀ ਆ ਜਾਂਦੀ ਹੈ। ਇਹ ਸਾਡੀ ਪਹੀ ਹੈਗੀ ਆ ਖਾਲੀ, ਜਿਹੜੀ ਸਾਡੇ ਖੇਤਾਂ ਨੂੰ ਜਾਂਦੀ ਹੈ। ਇਹ ਤੇ ਅਸੀਂ ਵੀਡੀਓ ਬਣਾਵਾਂਗੇ। ਆਪਣੇ ਚੈਨਲ ਤੇ ਸਾਰਿਆਂ ਦਾ ਹੈਗਾ ਸਵਾਗਤ। ਚੱਲੀਏ ਪੁੱਤ ਫਿਰ ਆਪਾਂ?
ਚਲੋ।
ਆ ਜਾ ਪੁੱਤ। ਉਹਦੀ ਵੀ ਛੁੱਟੀ ਆ ਪੁੱਤ ਅੱਜ ਓਏ?
ਛੁੱਟੀ ਹੈ।
ਹੈਂ?
ਛੁੱਟੀ ਹੈ ਜੀ।
ਛੁੱਟੀ ਅੱਜ? ਠੀਕ ਹੈ। ਜਿਹੜੀ ਪਹੀ ਹੈ, ਪਹੀ ਤੇ ਸਾਈਕਲ ਚਲਾਉਣਾ ਥੋੜ੍ਹਾ ਸੜਕ ਨੂੰ ਔਖਾ ਹੈ, ਪਰ ਸੜਕ ਤੇ ਟ੍ਰੈਫਿਕ ਜ਼ਿਆਦਾ ਹੈ। ਬੱਚਾ ਹੈ, ਬੱਚਾ ਡਰ ਰਹਿੰਦਾ, ਕਈ ਵਾਰ ਕੋਈ ਚੀਜ਼ ਆ ਜਾਂਦੀ ਹੈ। ਲੈ ਜੀ ਮਿੱਤਰੋ, ਆਪਾਂ ਆਪਣੇ ਟੂਰ ਤੋਂ ਮੁੜ ਆਏ ਆਂਗੇ ਤੇ ਰਾਤ ਕੱਲ੍ਹ ਆਪਣੇ ਮਿਸਤਰੀ ਲੱਗਿਆ, ਕੰਧ ਕੱਢੀ ਜਾਂਦੇ ਸੀ ਆਪਾਂ ਸਾਈਡ ਵਾਲੀ। ਰਾਤ ਇਹਦਾ ਆਪਾਂ ਨੂੰ ਬੜਾ ਡਰ ਲੱਗਿਆ ਵੀ ਕੰਧ ਆਪਣੀ ਡਿੱਗੂਗੀ, ਕਿਉਂਕਿ ਵਰਖਾ ਹਨੇਰੀ ਬਹੁਤ ਜ਼ਿਆਦਾ ਸੀ ਵੱਡੇ ਪੱਧਰ ਤੇ। ਸੜਕ ਵੀ ਸਾਰੀ ਬੰਦ ਹੋਈ ਪਈ ਹੈ, ਤਾਂ ਉਹ ਸੜਕ ਤੇ ਅੱਜ ਵੀਡੀਓ ਸ਼ੂਟ ਨਹੀਂ ਕਰੀ। ਸੜਕ ਸਾਰੀ ਮਾਖਾ ਮੋੜ ਤੋਂ ਅੱਗੇ ਅੱਗੇ ਮੂਸੇ ਤੱਕ ਸਾਰੀ ਬੰਦ ਹੈ। ਤੇ ਜਿਹੜੇ ਹਿੰਮਤੀ ਲੋਕ ਨੇ ਉਹ ਡਾਹਣੇ ਆਪਦੇ ਚੱਕ ਕੇ ਘਰਾਂ ਨੂੰ ਲਿਆ ਰਹੇ ਨੇ ਤੇ ਆਪਦੇ ਰਿਜ਼ਕ ਵੱਲ ਨੂੰ ਲੋਕ ਵਧ ਰਹੇ ਨੇ। ਤੇ ਰਾਤ ਮਿੱਤਰੋ ਕੰਧ ਇਹ ਨਵੀਂ ਕੱਢੀ ਸੀ ਰਾਤ ਆਪਾਂ, ਕਿਉਂਕਿ ਪਹਿਲਾਂ ਖਰਾਬ ਜਿਹੀ ਹੋ ਗਈ ਸੀਗੀ ਤੇ ਇਹ ਡਿੱਗਣ ਦਾ ਪੂਰਾ ਖਤਰਾ ਸੀਗਾ ਰਾਤ ਵੀ ਡਿੱਗੂਗੀ ਕੰਧ, ਪਰ ਬਚ ਰਹੀ। ਮੀਂਹ ਹਨੇਰੀ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਸੀਗਾ ਤੇ ਜ਼ਿਆਦਾ ਮੀਂਹ ਦਾ ਕਰਕੇ ਥੋੜ੍ਹਾ ਜਿਹਾ ਫਰਸ਼ ਵੀ ਆਪਣਾ ਇੱਥੋਂ ਖਰਾਬ ਹੋ ਗਿਆ। ਇਹਨੂੰ ਵੀ ਆਪਾਂ ਮਿਸਤਰੀਆਂ ਦੇ ਠੀਕ ਕਰਾਵਾਂਗੇ, ਮਿਸਤਰੀ ਚੱਲ ਰਹੇ ਨੇਗੇ।
ਤੇ ਰਾਤ ਮੀਂਹ ਨੇ ਨੁਕਸਾਨ ਹਨੇਰੀ ਨੇ ਬੜਾ ਕੀਤਾ ਹੈ। ਬਾੜੀਆਂ ਬੂੜੀਆਂ ਤਹਿਸ ਨਹਿਸ ਕਰਤੀਆਂ ਨੇ ਸਾਰੀਆਂ। ਤੇ ਸਕੂਲ ਵਾਲਾ ਨਿੰਮ ਵੀ ਆਪਣਾ ਡਿੱਗ ਪਿਆ ਹੈ। ਬਾਈ ਜੱਸੇ ਦਾ ਸਵੇਰੇ ਸੁਨੇਹਾ ਫੋਨ ਆਇਆ ਸੀ, ਹੁਣ ਦਿਹਾੜੀ ਲੈ ਕੇ ਸਕੂਲ ਦੇ ਵਿੱਚ ਜਾਵਾਂਗੇ ਤੇ ਆਪਣਾ ਨਿੰਮ ਉਹ ਜਾ ਕੇ ਚੁਕਾ ਕੇ ਇੱਕ ਵਾਰੀ ਅੰਦਰ ਕਰ ਦਿਆਂਗੇ ਤੇ ਬਾਅਦ ਦੇ ਵਿੱਚ ਲਿਆ ਕੇ ਲੱਕੜ ਕੰਮ ਦੇਵੇਗੀ। ਬਾੜੀਆਂ ਬੂੜੀਆਂ ਸਾਰੀਆਂ ਤਹਿਸ ਨਹਿਸ, ਨੁਕਸਾਨ ਵੱਡੇ ਪੱਧਰ ਤੇ ਹੋਇਆ ਹੈ। ਬਾੜੀਆਂ ਬੂੜੀਆਂ ਸਾਰੀਆਂ ਖਰਾਬ ਕਰਤੀਆਂ ਨੇ। ਕਿਸੇ ਦੇ ਸ਼ੈੱਡ ਚੱਕਤੇ ਨੇ ਤੇ ਕਿਸੇ ਨੇ ਕੰਧਾਂ ਕੁੰਧਾਂ ਲਟਿਆਤੀਆਂ ਨੇਗੀਆਂ। ਰਾਤ ਆਪਣੀ ਕੰਧ ਆਪਾਂ ਪਹਿਲਾਂ ਗੱਲ ਕਰਕੇ ਆਪਣਾ ਪੂਰਾ ਡਰ ਸੀਗਾ, ਪਰ ਬਚ ਗਈ ਹੈ। ਗਲੀ ਆਪਣੀ ਬਣਾ ਰਹੇ ਨੇ, ਉਧਰ ਬਣ ਰਹੀ ਹੈ, ਅਜੇ ਵਿਚਾਲੇ ਅਧੂਰਾ ਕੰਮ ਹੈ। ਤੇ ਮੀਂਹ ਹਨੇਰੀ ਨੇ ਬਹੁਤ ਜ਼ਿਆਦਾ ਨੁਕਸਾਨ ਰਾਤ ਕੀਤਾ, ਕਿਉਂਕਿ ਤੂਫਾਨ ਸੀਗਾ ਇਹ, ਪਾਕਿਸਤਾਨ ਦੀ ਸਾਈਡ ਤੋਂ ਚੱਲਿਆ ਸੀਗਾ ਤੇ ਅੱਗੇ ਬਹੁਤ ਦੂਰ ਤੱਕ ਪੰਜਾਬ ਦੇ ਵਿੱਚ ਇਹਨੇ ਮਾਰ ਕੀਤੀ ਹੈ ਪਾਕਿਸਤਾਨ ਤੋਂ ਚੱਲ ਕੇ। ਕਿਉਂਕਿ ਪਾਕਿਸਤਾਨ ਦੇ ਵਿੱਚ ਬਹੁਤ ਜ਼ਿਆਦਾ ਤੇਜ਼ ਹਨੇਰੀ ਚੱਲ ਕੇ ਫਿਰ ਇਹਨੇ ਪੰਜਾਬ ਦੇ ਵਿੱਚ ਦਸਤਕ ਕਰ ਦਿੱਤਾ ਹੈ। ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੈ, ਕਿਉਂਕਿ ਉੱਥੇ ਆਪਣੇ ਭਰਾਵਾਂ ਦਾ ਕੰਮ ਚੱਲ ਰਿਹਾ। ਰਾਤ ਉਹ ਦੱਸਦੇ ਪਹਿਲਾਂ ਅੰਮ੍ਰਿਤਸਰ ਵਾਲੀ ਸਾਈਡ ਜ਼ਿਆਦਾ ਨੁਕਸਾਨ ਹੈਗਾ, ਮਾਨਸਾ ਬਠਿੰਡੇ ਨਾਲੋਂ ਅੰਮ੍ਰਿਤਸਰ ਤਰਨਤਾਰਨ ਵਾਲੀ ਸਾਈਡ ਜ਼ਿਆਦਾ ਨੁਕਸਾਨ ਹੋਇਆ ਹੈ ਮੀਂਹ ਹਨੇਰੀ ਦਾ। ਤੇ ਆਪਣੇ ਕੁਛ ਉਦੋਂ ਰਾਹਤ ਹੈ।